ਆਹ ਟੈਬਲੇਟ ਹੈ ਮੇਨ, ਜਿਹੜੀ ਸਿਰਫ ਇੱਕ ਵਾਰੀ ਦੇਣ ਦੇ ਨਾਲ ਟਾਈਫਾਇਡ ਨੂੰ ਜੜ੍ਹ ਤੋਂ ਖਤਮ ਕਰ ਦਿੰਦੀ ਹੈ।
ਟਾਈਫਾਇਡ ਦੀ ਜੇਕਰ ਕਿਸੇ ਨੂੰ ਦਿੱਕਤ ਆ ਤਾਂ ਇੱਕ ਗੋਲੀ ਨਾਲ ਤੁਸੀਂ ਠੀਕ ਕਰੋਗੇ?
ਹਜ਼ਾਰਾਂ, 10-15 ਹਜ਼ਾਰ ਤੋਂ ਪਲੱਸ ਬੰਦਿਆਂ ਨੂੰ ਅਸੀਂ ਟਾਈਫਾਇਡ ਦੀ ਗੋਲੀ ਦੇ ਚੁੱਕੇ ਹਾਂ।
ਅੱਛਾ ਜੀ।
ਜਿਹੜੀ ਇਹਦੇ ਵਿੱਚ ਅਸੀਂ ਦਵਾਈ ਪਾਈ ਆ ਨਾ, ਉਹ ਤਾਂ ਅਸੀਂ ਸੂਈ ਕੀ ਹੁੰਦੀ ਆ, ਕੰਧੂਈ, ਵੱਡਾ ਸੂਆ ਹੁੰਦਾ ਨਾ, ਬਸ ਉਹਦੇ ਨਾਲ ਐ ਚੱਕ ਕੇ ਵਿੱਚ ਮਿਕਸ ਕੀਤੇ ਤੇ ਗੋਲੀ ਬਣਾਈ ਹੋਈ ਆ। ਅਸੀਂ ਕਦੇ ਦੁਬਾਰਾ ਗੋਲੀ ਨਹੀਂ ਦਿੱਤੀ ਇਹ।
ਅੱਛਾ ਜੀ।
ਹਾਂ, ਟਾਈਫਾਇਡ ਦੀ ਜਿਹਨੂੰ ਇੱਕ ਵਾਰੀ ਗੋਲੀ ਦਿੱਤੀ, ਮੇਰਾ ਖਿਆਲ 10-15 ਹਜ਼ਾਰ ਬੰਦਾ ਪੇਸ਼ੈਂਟ ਠੀਕ ਹੋ ਚੁੱਕਿਆ।
ਤੁਸੀਂ ਪਿਛਲੀ ਵਾਰ ਵੀ ਜਦੋਂ ਸਾਡੇ ਚੈਨਲ ਉੱਪਰ ਤੁਹਾਡੀ ਇੱਕ ਇੰਟਰਵਿਊ ਹੋਈ ਸੀ, ਤੁਸੀਂ ਉਸ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਟਾਈਫਾਇਡ ਦੀ ਜੇਕਰ ਕਿਸੇ ਨੂੰ ਦਿੱਕਤ ਆ ਤਾਂ ਇੱਕ ਗੋਲੀ ਨਾਲ ਤੁਸੀਂ ਠੀਕ ਕਰੋਗੇ।
ਬਿਲਕੁਲ।
ਤਾਂ ਹੋਇਆ ਜੀ ਕੋਈ ਠੀਕ ਹੁਣ ਤੱਕ?
ਬਿਲਕੁਲ, ਸਾਡੇ ਕੋਲੇ ਅਸੀਂ ਹੁਣ ਤੱਕ ਮਤਲਬ ਹਜ਼ਾਰਾਂ, 10-15 ਹਜ਼ਾਰ ਤੋਂ ਪਲੱਸ ਬੰਦਿਆਂ ਨੂੰ ਅਸੀਂ ਟਾਈਫਾਇਡ ਦੀ ਗੋਲੀ ਦੇ ਚੁੱਕੇ ਹਾਂ।
ਅੱਛਾ ਜੀ।
ਔਰ ਸਾਰੇ ਦਰਸ਼ਕਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਜਿੰਨੇ ਦਰਸ਼ਕ ਦੇਖਦੇ ਆ, ਉਹਨਾਂ ਦੇ ਵਿੱਚੋਂ ਕਈ ਇਹੋ ਜਿਹੇ ਬੰਦੇ ਵੀ ਹੋਣਗੇ ਜਿਨ੍ਹਾਂ ਨੇ ਇਹ ਗੋਲੀ ਯੂਜ਼ ਕੀਤੀ ਹੋਈ ਆ। ਇਹਦੇ ਵਿੱਚ ਇੱਕ ਆਹ ਟੈਬਲੇਟ ਹੈ ਮੇਨ, ਜਿਹੜੀ ਸਿਰਫ ਇੱਕ ਵਾਰੀ ਦੇਣ ਦੇ ਨਾਲ ਟਾਈਫਾਇਡ ਨੂੰ ਜੜ੍ਹ ਤੋਂ ਖਤਮ ਕਰ ਦਿੰਦੀ ਆ।
ਇਹ ਸਿਰਫ ਇੱਕੋ ਗੋਲੀ ਦੇਣੀ ਹੈ ਜੀ ਨਾਲ, ਜਾਂ ਕੋਈ ਹੋਰ ਖੁਰਾਕ ਵੀ ਹੈ, ਕੋਈ ਹੋਰ ਦਵਾਈ ਵੀ ਦੇਣੀ ਹੈ?
ਕਈ ਵਾਰੀ ਸਾਨੂੰ ਨਾਲ ਇਸ ਕਰਕੇ ਦੇਣੀ ਪੈਂਦੀ ਆ ਵੀ ਜਿਹਨੂੰ ਪੁਰਾਣਾ ਜਿਵੇਂ ਬੁਖਾਰ ਕਾਫੀ ਦਿਨ ਦਾ ਪੁਰਾਣਾ ਹੋ ਗਿਆ, ਕਈ ਸਾਲ ਦਾ ਪੁਰਾਣਾ ਹੋ ਗਿਆ, 25-30 ਸਾਲ ਪੁਰਾਣਾ ਟਾਈਫਾਇਡ ਨਹੀਂ ਜਾਂਦਾ, ESR ਵੱਧ ਗਈ, ਇਨਫੈਕਸ਼ਨ ਕਾਫੀ ਹਾਈ ਹੋ ਗਈ, ਉਹਦੇ ਵਾਸਤੇ ਸਾਨੂੰ ਆ 12-13 ਖੁਰਾਕਾਂ ਸਿਰਫ ਦੇਣੀਆਂ ਪੈਂਦੀਆਂ ਨੇ 3-4 ਦਿਨ ਦੀਆਂ।
ਅੱਛਾ ਜੀ।
ਉਹ ਇਸ ਕਰਕੇ ਵੀ ਅੰਦਰੋਂ ਇਨਫੈਕਸ਼ਨ ਨਿਕਲ ਜਾਵੇ। ਇਹਦੇ 'ਚ ਕੀ ਹੁੰਦਾ, ਜਦੋਂ ਅਸੀਂ ਆਹ ਡੋਜ਼ ਦਿੰਨੇ ਆ ਪਹਿਲੀ ਖੁਰਾਕ, ਜਾਂ ਤਾਂ ਇਸ ਖੁਰਾਕ ਦੇਣ ਤੋਂ ਬਾਅਦ ਬੁਖਾਰ ਨਹੀਂ ਚੜ੍ਹਦਾ, ਚੜ੍ਹਦਾ ਹੀ ਨਹੀਂ, ਤੇ ਜੇ ਚੜੂਗਾ ਵੀ ਤਾਂ ਆ ਜਿਹੜੀ ਇਨਫੈਕਸ਼ਨ ਵਾਸਤੇ ਨਾਲ ਦਿੰਨੇ ਆ ਨਾ, ਇਹ ਅੰਦਰੋਂ ਕੱਢਣ ਵਾਸਤੇ ਜਦੋਂ ਦਿੰਨੇ ਆ, ਉਦੋਂ 3 ਦਿਨ ਕੱਢਣਾ, ਕਿਉਂਕਿ ਇਹ 3 ਦਿਨ ਦੀ ਖੁਰਾਕ ਆ, 3 ਦਿਨ ਇਨਫੈਕਸ਼ਨ ਨਿਕਲ ਜਾਂਦੀ ਆ।
ਅੱਛਾ ਜੀ।
ਉਹ ਤੋਂ ਬਾਅਦ ਕੁਛ ਨਹੀਂ। ਤੁਸੀਂ 70 ਤੋਂ 80% ਪੇਸ਼ੈਂਟ ਜਿਹੜੇ ਨੇ 10 ਦਿਨ ਤੋਂ ਬਾਅਦ ਟੈਸਟ ਕਰਾ ਲੈਣ, ਟਾਈਫਾਇਡ ਨਿਲ ਆਊਗਾ।
ਇਹ
25-30% ਹੋਣਗੇ ਜਿਨ੍ਹਾਂ ਦਾ ਜਿਹੜਾ ਬਲੱਡ ਦੇ ਵਿੱਚੋਂ ਸਾਲ ਭਰ ਤਕਰੀਬਨ ਸ਼ੋਅ ਹੁੰਦਾ ਰਹਿੰਦਾ, ਲੇਕਿਨ ਬੁਖਾਰ ਨਹੀਂ ਚੜ੍ਹਦਾ।
ਛੋਟੀ ਜੀ ਗੋਲੀ ਹੈ ਜੀ, ਇਹ ਕਿੱਦਾਂ ਪੋਸੀਬਲ ਹੋ ਸਕਦਾ ਵਾ ਕਿ ਇੰਨੀ ਕੁ ਗੋਲੀ ਦੇ ਨਾਲ ਕਿਸੇ ਦਾ ਟਾਈਫਾਇਡ ਆ ਜਿਹੜਾ ਉਹ ਠੀਕ ਹੋ ਜਾਏ? ਕਿਉਂਕਿ ਜਿਹੜੇ ਵੀ ਬੰਦੇ ਨੂੰ ਟਾਈਫਾਇਡ ਹੋਇਆ, ਉਹ ਇਸ ਚੀਜ਼ ਦਾ ਅੰਦਾਜ਼ਾ ਕਰ ਸਕਦਾ ਕਿ ਕਿੰਨੀਆਂ ਕੁ ਦਵਾਈਆਂ ਜਿਹੜੀਆਂ ਲੈਣੀਆਂ ਪੈਂਦੀਆਂ, ਕਿੰਨੇ ਦਿਨ ਰੈਸਟ ਕਰਨੀ ਪੈਂਦੀ ਆ, ਫੇਰ ਜਾ ਕੇ ਬੰਦਾ ਠੀਕ ਹੁੰਦਾ ਵਾ।
ਸਰ, ਆਯੁਰਵੈਦ ਦੇ ਵਿੱਚ, ਆਯੁਰਵੈਦ ਇੱਕ ਇਹੋ ਜਿਹਾ ਖਜ਼ਾਨਾ ਹੈ ਵੀ ਜਿਹਦਾ ਤੁਸੀਂ ਕਦੇ ਅੰਦਾਜ਼ਾ ਨਹੀਂ ਲਾ ਸਕਦੇ। ਮੈਂ ਤੁਹਾਨੂੰ ਇਹ ਛੋਟੀ ਗੋਲੀ ਕਿਵੇਂ ਕੰਮ ਕਰਦੀ ਆ, ਉਹਦੀ ਸਿਰਫ ਇੱਕ ਉਦਾਹਰਨ ਦੇਣੀ ਆ। ਆਹ ਦੇਖੋ, ਇਹਦੇ ਵਿੱਚ ਕਿੰਨੀ ਕੁ ਦਵਾਈ ਆ। ਇਹ ਦਵਾਈ ਬਣਾਉਣ ਵਾਸਤੇ ਮੈਨੂੰ 10.5 ਲੀਟਰ ਸ਼ਰਾਬ ਲੱਗੀ ਘਰ ਦੀ।
ਅੱਛਾ ਜੀ।
10.5 ਲੀਟਰ ਘਰ ਦੀ ਸ਼ਰਾਬ ਲੱਗੀ ਤੇ 5 ਤੋਲੇ ਦੇ ਵਿੱਚ ਸੰਖੀਆ।
ਔਰ 40 ਦਿਨ ਇਹਨੂੰ ਮਾਰਨ ਚ ਲੱਗੇ।
ਅੱਛਾ ਜੀ।
40 ਦਿਨ ਰਗੜ ਰਗੜ ਕੇ ਉਹਦੇ ਵਿੱਚ ਇੰਨੀ ਕੁ ਦਵਾਈ ਤਿਆਰ ਹੋਈ ਆ। ਔਰ ਇਹਦੀ ਡੋਜ਼ ਜਿਹੜੀ ਆ, ਮਾਚਸ ਦੀ ਤੀਲੀ ਦੇ ਉੱਤੇ ਇਦਾਂ ਡੱਕੇ ਦੇ ਨਾਲ ਪਿੱਛੇ ਤੋਂ ਚੱਕ ਕੇ ਦੇਣੀ ਹੁੰਦੀ ਆ ਅਸੀਂ। ਜ਼ਿਆਦਾ ਡੋਜ਼ ਝੱਲ ਨਹੀਂ ਹੁੰਦੀ।
ਇੰਨੀ ਜ਼ਿਆਦਾ ਤੇਜ਼ ਹੈ।
ਇੰਨੀ ਜ਼ਿਆਦਾ ਤੇਜ਼ ਹੋ ਗਈ। ਇਸੇ ਤਰ੍ਹਾਂ ਇਹ ਜਿਹੜੀ ਇਹ ਗੋਲੀ ਆ ਨਾ, ਇਹ ਉਹ ਤੋਂ ਵੀ ਤੇਜ਼ ਆ। ਇਹਦੇ ਵਿੱਚ ਜਿਹੜੀ ਅਸੀਂ ਦਵਾਈ ਪਾਉਂਦੇ ਆ ਨਾ ਮਾਤਰ ਤੇ ਇਹ ਜਿਹੜੀ ਗੋਲੀ ਵੱਟੀ ਆ ਨਾ, ਇਹ ਗੋਲੀ ਵੱਟਣ ਦਾ ਇਹਦੇ ਵਿੱਚ ਇੱਕ ਮਟੀਰੀਅਲ, ਜਿਵੇਂ ਅਸੀਂ ਗੁੜ ਪਾ ਲਿਆ ਜਾਂ ਕੁਛ ਲੱਲਾ ਭੱਬਾ ਹੋਰ ਚੀਜ਼ਾਂ ਇਹਨਾਂ ਨੂੰ ਬੰਨਣ ਵਾਸਤੇ ਪਾ ਲੀਆਂ, ਉਹ ਤਾਂ ਪਾਈਆਂ ਸੀ, ਪਰ ਜਿਹੜੀ ਇਹਦੇ ਵਿੱਚ ਅਸੀਂ ਦਵਾਈ ਪਾਈ ਆ ਨਾ, ਉਹ ਤਾਂ ਅਸੀਂ ਸੂਈ ਕੀ ਹੁੰਦੀ ਆ, ਕੰਧੂਈ, ਵੱਡਾ ਸੂਆ ਹੁੰਦਾ ਨਾ, ਬਸ ਉਹਦੇ ਨਾਲ ਐ ਚੱਕ ਕੇ ਵਿੱਚ ਮਿਕਸ ਕੀਤੇ ਤੇ ਗੋਲੀ ਬਣਾਈ ਹੋਈ ਆ।
ਕੁਝ ਕੁ ਪੁਆਇੰਟ ਹੀ ਕਹਿ ਲਈਏ।
ਕੁਝ ਪੁਆਇੰਟ ਹੀ ਆ। ਬਾਕੀ ਗੋਲੀ ਤਾਂ ਤੁਸੀਂ ਇੱਕ ਇਹਨੂੰ ਬੇਅਰਥ ਆ। ਸਿਰਫ ਇਹਨੂੰ ਬੰਨਣ ਵਾਸਤੇ, ਅਸੀਂ ਉਹ ਦਵਾਈ ਨੂੰ ਬੰਨਣ ਵਾਸਤੇ ਇੰਨਾ ਕੁਝ ਪਾਇਆ। ਇਹ ਗੋਲੀ ਵੀ ਬਹੁਤ ਵੱਡੀ ਆ ਹਲੇ। ਗੋਲੀ ਚਾਹੇ ਸਾਡੀ ਛੋਟੀ ਹੋਵੇ, ਵੱਡੀ ਹੋਵੇ, ਕੋਈ ਮਾਇਨੇ ਨਹੀਂ ਰੱਖਦੀ, ਜਿਹੜੀ ਉਹ ਡੋਜ਼ ਕੰਮ ਕਰਦੀ ਆ ਇਹਦੇ 'ਚ।
ਜੀ, ਇਸ ਤੋਂ ਇਲਾਵਾ ਹੋਰ ਕਿਸੇ ਮੈਡੀਸਨ ਦੀ ਜ਼ਰੂਰਤ ਨਹੀਂ ਹੈ ਜਾਂ ਕੋਈ ਕੋਈ ਚੀਜ਼ ਖਾਣ ਦੀ ਲੋੜ ਨਹੀਂ ਪਏਗੀ?
ਕੁਛ ਅਸੀਂ ਕਦੇ ਦੁਬਾਰਾ ਗੋਲੀ ਨਹੀਂ ਦਿੱਤੀ ਇਹ।
ਅੱਛਾ ਜੀ।
ਹਾਂ, ਟਾਈਫਾਇਡ ਦੀ ਜਿਹਨੂੰ ਇੱਕ ਵਾਰੀ ਗੋਲੀ ਦਿੱਤੀ, ਮੇਰਾ ਖਿਆਲ 10-15 ਹਜ਼ਾਰ ਬੰਦਾ ਪੇਸ਼ੈਂਟ ਠੀਕ ਹੋ ਚੁੱਕਿਆ। ਉਹਦੇ ਚੋਂ 5 7 10 ਬੰਦੇ ਆ ਗਏ ਹੋਣਗੇ ਵੱਧ ਤੋਂ ਵੱਧ ਜਿਹਨੇ ਦੁਬਾਰਾ ਲਈ।
ਜੀ, ਇੱਕ ਚੀਜ਼ ਹੋਰ ਡਾਕਟਰ ਸਾਹਿਬ, ਇੱਥੇ ਇਹ ਵੀ ਜ਼ਿਕਰ ਹੁੰਦਾ ਜੀ, ਕਹਿੰਦੇ ਜਦੋਂ ਆਪਾਂ ਕੋਈ ਮੈਡੀਸਨ ਲੈਂਦੇ ਆ ਨਾ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਤੇਜ਼ ਆ, ਕਿ ਇੱਕ ਗੋਲੀ ਦੇ ਨਾਲ ਜਿਹੜਾ ਉਹ ਬੁਖਾਰ ਕਹਿ ਲਈਏ ਅੰਦਰੋਂ ਜਾਂ ਜਿਹੜੀ ਦਿੱਕਤ ਆ ਉਹ ਦੂਰ ਹੁੰਦੀ ਆ, ਪਰ ਕਈ ਵਾਰ ਕੀ ਹੁੰਦਾ ਕਿ ਇਦਾਂ ਦੀ ਚੀਜ਼ ਦੇ ਨਾਲ ਨਾ ਸਾਈਡ ਇਫੈਕਟ ਬਹੁਤ ਹੋ ਜਾਂਦੇ ਆ, ਕੋਈ ਦਿੱਕਤ ਬਹੁਤ ਹੁੰਦੀ ਆ ਬਾਅਦ ਦੇ
ਮੈਂ ਸਾਈਡ ਇਫੈਕਟ ਤੇ ਵੀ ਆਉਂਗਾ। ਇਹ ਜਿਹੜੀ ਦਵਾਈ ਆ ਜੀ, ਇਹਦੇ ਵਿੱਚ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਹਦੇ ਵਿੱਚ ਚਾਰ ਤਰ੍ਹਾਂ ਦੇ ਸੰਖੀਏ ਨੇ। ਸੰਖੀਆ ਉਹ ਚੀਜ਼ ਆ ਜਿਹਨੂੰ ਐਦਾਂ ਜੀਭ ਤੇ ਟੱਚ ਕਰਨ ਦੇ ਨਾਲ ਬੰਦੇ ਦੀ ਡੈਥ ਹੋ ਜਾਂਦੀ ਆ, ਠੀਕ ਆ? ਪਰ ਇਹਨੂੰ ਸੰਖੀਏ ਨੂੰ, ਜ਼ਹਿਰ ਨੂੰ ਅੰਮ੍ਰਿਤ ਬਣਾਉਣ ਵਾਸਤੇ ਹੀ ਤਾਂ 40 ਦਿਨ ਲਾਏ ਸੀ। ਹੁਣ ਇਹਦੀ ਡੋਜ਼ 4 ਗੁਣਾ ਵੱਧ ਗਈ। ਜਿਹਨੂੰ ਚੱਟਣ ਦੇ ਨਾਲ ਬੰਦਾ ਮਰਦਾ ਹੈ, ਹੁਣ ਉਹਦੀ ਡੋਜ਼ ਜਿਹੜੀ ਆ 4 ਤੋਂ 5 6 ਗੁਣਾ ਪਾ ਗਈ। ਹੁਣ ਖਾਣ ਦੇ ਨਾਲ ਅੰਮ੍ਰਿਤ ਬਣ ਗਿਆ। ਆਯੁਰਵੈਦ ਕੀ ਆ? ਆਯੁਰਵੈਦ ਉਮਰ ਨੂੰ ਵਧਾਉਣ ਵਾਲੀ ਇਹ ਇੱਕ ਫੈਥੀ ਆ।